ਸੌ ਰੁਪਏ, ਸੌ ਰੁਪਏ, ਸੌ ਰੁਪਏ ਲੈ ਜਾਓ, ਸੌ ਰੁਪਏ ਸੂਟ, ਸੌ ਰੁਪਏ ਸੂਟ ਦੁਪੱਟਾ ਨਾਲ, ਸੌ ਰੁਪਏ ਸੂਟ ਦੁਪੱਟਾ ਵੀ ਨਾਲ, ਸੌ ਰੁਪਏ ਸੂਟ। ਤਿੰਨ ਦਿਨ ਦੀ ਸੇਲ, ਤਿੰਨ ਦਿਨ ਦੀ ਸੇਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਪੱਚੀ ਮਈ ਤੱਕ ਆ ਜਾਓ। ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ
ਚੱਕੋ ਜੀ ਰੈਡੀਮੇਡ ਪਲਾਜ਼ੋ ਸੂਟ, ਇਹ ਵੀ ਸੌ ਰੁਪਏ ਦਾ, ਸੌ ਰੁਪਏ ਦਾ ਰੈਡੀਮੇਡ ਪਲਾਜ਼ੋ ਸਟਿਚ ਕਰਕੇ ਜਿੰਨਾ ਮਰਜ਼ੀ।
ਲੈ ਜਾਓ। ਪੱਚੀ ਰੁਪਏ ਦਾ ਦੁਪੱਟਾ ਬਾਜ਼ਾਰ 'ਚ ਸੌ ਰੁਪਏ ਦਾ ਇੱਕ, ਇੱਥੋਂ ਲੈ ਜਾਓ ਸੌ ਦੇ ਚਾਰ, ਪੱਚੀ ਰੁਪਏ ਦਾ ਦੁਪੱਟਾ।
ਡੇਢ ਸੌ ਰੁਪਏ ਦਾ ਆਲ ਓਵਰ ਸੂਟ ਆ ਚੱਕੋ, ਏਕੇ ਪ੍ਰਿੰਟ ਦਾ ਡੇਢ ਸੌ ਰੁਪਏ ਦਾ। ਚੱਕੋ ਕੈਂਬਰਿਕ ਸੂਟ ਡੇਢ ਸੌ ਰੁਪਏ ਦਾ, ਰੰਗ ਕਲਰ ਡਿਜ਼ਾਈਨ ਆ ਚੱਕੋ ਡੇਢ ਸੌ ਰੁਪਏ ਦਾ ਸੂਟ, ਡੇਢ ਸੌ ਰੁਪਏ ਦਾ, ਡੇਢ ਸੌ ਰੁਪਏ ਦਾ।
ਦੇਖੋ ਜੀ, ਕੋਈ ਕਹਿੰਦਾ ਪੰਜ ਸੌ, ਕੋਈ ਕਹਿੰਦਾ ਛੇ ਸੌ, ਲੈ ਜਾਓ ਡੇਢ ਸੌ ਰੁਪਏ ਦੀ ਚਾਦਰ, ਡੇਢ ਸੌ ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ ਡੇਢ ਸੌ ਰੁਪਏ 'ਚ, ਸਰਾਣੇ ਕਵਰ ਨਾਲ ਦਵਾਂਗੇ।
ਸੀਤਾ ਸਤਾਇਆ ਸੂਟ ਇੱਕ ਸੌ ਪਚਾਨਵੇਂ ਰੁਪਏ 'ਚ, ਕਾਟਨ ਦਾ ਸੂਟ ਔਰ ਰੈਡੀਮੇਡ ਸਾਈਜ਼ ਸਾਰੇ ਇੱਕ ਸੌ ਪਚਾਨਵੇਂ ਰੁਪਏ ਦਾ, ਪਿਓਰ ਸੂਤੀ ਸੂਟ ਇੱਕ ਸੌ ਪਚਾਨਵੇਂ ਰੁਪਏ ਦਾ।
ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਸਿਰਫ ਢਾਈ ਸੌ ਰੁਪਏ ਚ ਨਾਇਰਾ ਕੱਟ ਸੂਟ ਔਰ ਰੈਡੀਮੇਡ ਨਾਇਰਾ ਕੱਟ ਸੂਟ ਢਾਈ ਸੌ ਰੁਪਏ ਚ ਲੈ ਜਾਓ। ਔਰ ਤਿੰਨ ਦਿਨ ਦੀ ਸੇਲ ਲੱਗ ਗਈ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਤੇਈ ਤਰੀਕ, ਚੌਵੀ ਤੇ ਪੱਚੀ ਮਈ ਤੱਕ ਲੱਗ ਗਿਆ ਮੇਲਾ।
ਚੱਕੋ ਜੀ ਸ਼ੰਕਰ ਦੇ ਪ੍ਰਿੰਟ ਕੈਂਬਰਿਕ ਢਾਈ ਸੌ ਰੁਪਏ ਦੀ, ਢਾਈ ਸੌ ਰੁਪਏ ਦੀ, ਕਲਰ ਮੈਚਿੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਓਏ ਵੈਰਾਈਟੀ ਟੌਪ ਕਲਾਸ ਆ ਗਈ ਆ। ਆ ਚੱਕੋ ਜੀ, ਆ ਤਗੜੇ ਤਗੜੇ ਬ੍ਰਾਂਡ ਹੁਣ ਲਾਤੇ ਢਾਈ ਢਾਈ ਸੌ ਰੁਪਏ 'ਚ, ਢਾਈ ਢਾਈ ਸੌ ਰੁਪਏ 'ਚ ਆਲ ਓਵਰ ਪ੍ਰਿੰਟ ਆ ਢਾਈ ਢਾਈ ਸੌ ਰੁਪਏ। ਓਏ ਆ ਚੱਕੋ ਢਾਈ ਢਾਈ ਸੌ ਰੁਪਏ, ਢਾਈ ਢਾਈ ਸੌ ਰੁਪਏ।
ਜਿਹੜੇ ਬਾਜ਼ਾਰ 'ਚ ਸੱਤ ਸੱਤ ਸੌ ਰੁਪਏ ਸੂਟ ਲੈ ਜਾਓ, ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ। ਬਾਜ਼ਾਰ 'ਚ ਸੱਤ ਸੱਤ ਸੌ ਵਾਲੇ ਲੈ ਜਾਓ, ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ।
ਦੇਖੋ ਜੀ ਮੈਚਿੰਗ ਸੂਟ ਆ ਚੱਕੋ, ਮੈਚ ਕਰਕੇ ਦਿੰਨੇ ਪਏ ਸੂਟ, ਮੈਚਿੰਗ ਕਰਕੇ ਕਾਟਨ ਦਾ ਸੂਟ ਤਿੰਨ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ ਪਿਓਰ ਸੂਤੀ ਕਾਟਨ ਸੂਟ ਮੈਚਿੰਗ ਤਿੰਨ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ।
ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਛੇਤੀ ਛੇਤੀ ਆ ਜਾਓ। ਵੱਡੇ ਫਾਇਦੇ, ਵੱਡੇ ਫਾਇਦੇ। ਆਹ ਦੇਖੋ ਡਿਜ਼ਾਈਨ ਦੇਖੋ, ਪ੍ਰਿੰਟ ਦੇਖੋ, ਰੰਗ ਦੇਖੋ, ਬੁਲਬੁਲ ਦੇ ਬੱਚੇ ਲੈ ਜਾਓ ਪੰਜ ਪੰਜ ਸੌ ਚ, ਪੰਜ ਪੰਜ ਸੌ ਚ ਲੈ ਜਾਓ, ਪੰਜ ਪੰਜ ਸੌ ਚ।
ਆ ਚੱਕੋ ਜੀ ਸੂਤੀ ਸੂਟ ਮੈਚਿੰਗ ਬੋਟਮਾਂ ਨਾਲ ਲਾ ਕੇ, ਦੁਪੱਟੇ ਫੁੱਲ ਸਾਈਜ਼ ਕਾਟਨ ਲਾ ਕੇ, ਕੋਈ ਹਜ਼ਾਰ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਜ ਸੌ ਰੁਪਿਆ।
ਦੇਖੋ ਜੀ, ਬੁਟੀਕਾਂ ਵਾਲੇ ਪੀਸ ਵੀ ਦਵਾਂਗੇ, ਮਾਡਲ ਵਾਲੇ ਪੀਸ ਵੀ ਦਵਾਂਗੇ, ਪੜ੍ਹੀਆਂ ਲਿਖੀਆਂ ਕੁੜੀਆਂ ਲਈ ਵੀ ਸੂਟ ਵੀ ਦਵਾਂਗੇ। ਰੇਟ ਸਿਰਫ ਪੰਜ ਸੌ ਰੁਪਏ, ਪੰਜ ਸੌ ਰੁਪਏ ਦਾ ਸੂਟ। ਦੁਪੱਟਾ ਵੀ ਬਾਹਲਾ ਸੋਹਣਾ, ਪ੍ਰਿੰਟ ਦੇਖੋ ਕਿੰਨਾ ਸੋਹਣਾ, ਖੁੱਲੇ ਡੁੱਲੇ ਸਾਈਜ਼, ਪੰਜ ਪੰਜ ਸੌ ਚ ਕਰਤੇ, ਪੰਜ ਪੰਜ ਸੌ ਚ ਕਰ। ਭਾਵੇਂ ਇੱਕ ਇੱਕ ਸੂਟ ਲੈ ਜਾਓ, ਭਾਵੇਂ ਦੋ ਦੋ ਲੈ ਜਾਓ। ਚੱਕੋ ਪੰਦਰਾਂ ਸੌ ਵਾਲਾ ਸਾਢੇ ਛੇ ਸੌ ਰੁਪਏ ਚ, ਸਾਢੇ ਛੇ ਸੌ ਰੁਪਏ ਚ ਸੂਟ ਕਰਤਾ ਸਾਢੇ ਛੇ ਸੌ ਚ।
ਆ ਚੱਕੋ ਕਢਾਈਆਂ, ਬਾਟਮ ਵਰਕ ਪ੍ਰਿੰਟਡ ਨਵੀਆਂ ਚੀਜ਼ਾਂ ਆਈਆਂ ਭਾਜੀ, ਕੋਈ ਲਾਟ ਨਹੀਂ ਜੇ। ਚੱਕੋ ਸਾਢੇ ਸੱਤ ਸੌ ਰੁਪਏ ਦਾ, ਸਾਢੇ ਸੱਤ ਸੌ ਰੁਪਏ ਦਾ।
ਦੇਖੋ ਜੀ, ਫੋਟੋਆਂ ਵਾਲੇ ਪੀਸ, ਮਾਡਰਨ ਵਾਲੇ ਪੀਸ, ਬੁਟੀਕਾਂ ਵਾਲੇ ਪੀਸ, ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਸਾਡੇ ਕੋਲੋਂ ਲੈ ਜਾਓ ਪੰਦਰਾਂ ਸੌ ਦੇ ਦੋ। ਓਏ ਸਾਢੇ ਸੱਤ ਸੌ ਦਾ ਸੂਟ।
ਚੱਕੋ ਜੀ ਧਮਾਕੇਦਾਰ ਸੇਲ, ਦੁਪੱਟੇ ਨਾਲ ਲਾ ਕੇ ਪੰਦਰਾਂ ਸੌ, ਦੋ ਹਜ਼ਾਰ ਤੋਂ ਘੱਟ ਨਹੀਂ ਜੇ ਮਿਲਦਾ। ਚੱਕੋ ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ ਵਾਲਾ ਇੱਕ ਹਜ਼ਾਰ ਰੁਪਏ ਦੇ ਸੂਟ ਦੇ ਰਹੇ ਆ।
ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦਾਜ ਵੇਚ ਦਾ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਤੁਹਾਡੇ ਵੱਡੇ ਫਾਇਦੇ। ਦੋ ਦੋ ਹਜ਼ਾਰ ਵਾਲੇ ਸੂਟ ਇੱਕ ਇੱਕ ਹਜ਼ਾਰ ਚ। ਦੇਖੋ ਰੇਟ ਲਿਖ ਲਿਖ ਕੇ ਲਾਤੇ ਆ, ਇੱਕ ਹਜ਼ਾਰ ਦਾ ਸੂਟ ਕਿਸੇ ਨੇ ਨਹੀਂ ਦੇਣਾ, ਵੱਡੇ ਫਾਇਦੇ। ਓਏ ਹੋਏ ਹੋਏ ਹੋਏ,
ਰੰਗ, ਕਲਰ, ਡਿਜ਼ਾਈਨ ਚੈੱਕ ਕਰ ਲਓ ਭਾਈ,
Baghapurana Matu Shree Dastar ਆ ਜਾਓ, ਹਜ਼ਾਰ ਹਜ਼ਾਰ ਰੁਪਏ ਚ ਕਰਤੇ ਦੋ ਦੋ ਹਜ਼ਾਰ ਵਾਲੇ ਸੂਟ। ਇੱਕ ਇੱਕ ਸੂਟ ਪਿੱਛੇ ਬਚ ਰਿਹਾ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ।
ਆਹ ਚੈੱਕ ਕਰੋ।
ਲੈ ਜਾਓ ਬੁਲਬੁਲ ਦੇ ਬੱਚੇ ਬਜ਼ੁਰਗਾਂ ਲਈ, ਦਾਦੀਆਂ, ਨਾਨੀਆਂ, ਭੂਆਂ, ਮਾਸੀਆਂ ਸਾਰਿਆਂ ਦੇ ਟੋਰਾਂ ਕੱਢ ਦਿਆਂਗੇ। ਕੁੜੀਆਂ, ਚਿੜੀਆਂ, ਭੈਣਾਂ, ਭਰਜਾਈਆਂ ਦੇਖੋ ਤਾਂ ਹੈ ਕਿ ਨਹੀਂ ਚੀਜ਼ਾਂ ਟੌਪ ਦੀਆਂ। ਹੁਣ ਲੁੱਟ ਕਰਤੀ ਜਮਾਂ ਹੀ ਬੰਦ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਚੀਜ਼ਾਂ ਲਿਆਏ ਆ, ਕੋਈ ਬਾਰਾਂ ਸੌ ਚ, ਕੋਈ ਗਿਆਰਾਂ ਸੌ ਚ, ਕੋਈ ਚੌਦਾਂ ਸੌ ਚ। ਆਹ ਦੇਖੋ ਜੀ ਬਾਰਾਂ ਸੌ ਪਝੱਤਰ ਦਾ ਸੂਟ, ਕਿੰਨਾ ਪਿਆਰਾ ਸੂਟ ਆ। ਇਹੋ ਜਿਹੀਆਂ ਵੈਰਾਈਟੀਆਂ ਲੈਣ ਲਈ ਆ ਜਾਓ, ਵੱਡੀ ਸੇਲ ਲੱਗ ਗਈ ਆ ਤਿੰਨ ਦਿਨ ਦੀ, ਤਿੰਨ ਦਿਨ ਤੋਂ ਬਾਅਦ ਇਹ ਫਾਇਦੇ ਨਹੀਂ ਮਿਲਣੇ। Matu Shree Dastar ਬੁੱਟਰ ਰੋਡ ਕਰਦੀਆਂ।
ਆ ਜਾਓ, ਰੈਡੀਮੇਡ ਸੂਟ ਸਟਿਚ ਕਰਕੇ ਦੇ ਰਹੇ ਆ, ਨਾਲ ਦੁਪੱਟਾ ਲਾ ਕੇ। ਓਏ ਚੈੱਕ ਕਰ ਲਓ ਸਾਈਜ਼ ਸਾਰੇ ਪੰਜ ਸੌ ਰੁਪਏ, ਪੰਜ ਸੌ ਰੁਪਏ ਦੇ ਵਿੱਚ ਦੇ ਰਹੇ ਆ। ਆਹ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਪੰਜ ਸੌ, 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 ਪੰਜ ਸੌ।
ਆਹ ਦੇਖੋ ਜੀ ਪੰਜ ਪੰਜ ਸੌ ਦੇ ਲੱਗਦੇ ਕਿ ਨਹੀਂ ਲੱਗਦੇ ਪੂਰੀਆਂ ਮਾਡਲਾਂ। ਉਹ ਬਾਜ਼ਾਰ 'ਚ ਆਉਂਦੇ ਹੋ ਦਰਜੀ ਤੁਹਾਡੇ ਕੋਲੋਂ ਅੱਠ ਅੱਠ ਸੌ ਰੁਪਈਆ ਸਿਲਾਈ ਲੈਣ ਦਾ, ਅਸੀਂ ਪੰਜ ਸੌ ਰੁਪਏ 'ਚ readymade palazzo suit, pant suit, ਸ਼ਰਾਰੇ ਸੂਟ ਕਾਟਨ ਦੇ ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ, ਪੰਜ ਸੌ ਰੁਪਏ 'ਚ ਦੇ ਰਹੇ ਆ। ਆ ਵੀ ਪੰਜ ਸੌ ਦੇ ਰਹੇ ਆ, ਆ ਵੀ ਪੰਜ ਸੌ ਦੇ ਰਹੇ ਆ। ਹੋਰ ਵੀ ਸਾਡੇ ਕੋਲ ਬਹੁਤ ਵੈਰਾਈਟੀਆਂ ਆਈਆਂ।
ਆ ਚੱਕੋ ਜੀ ਲਗਜ਼ਰੀ ਡਿਜ਼ਾਈਨਰ ਪੀਸ, ਜਿਹੜਾ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ ਰੈਡੀਮੇਡ ਕਾਟਨ ਦਾ ਸੂਟ ਮਿਲਦਾ, ਚੱਕੋ ਪੰਦਰਾਂ ਸੌ ਰੁਪਏ ਦਾ। ਆਹ ਲਗਜ਼ਰੀ ਸੂਟ ਹੈ, ਚੈੱਕ ਕਰ ਲਓ ਸਾਰੇ ਕਾਟਨ ਦੇ, ਕੋਈ ਹਜ਼ਾਰ ਦਾ, ਕੋਈ ਬਾਰਾਂ ਸੌ ਦਾ, ਕੋਈ ਪੰਦਰਾਂ ਸੌ ਦਾ। ਡਿਜ਼ਾਈਨਿੰਗ ਨੰਬਰ ਇੱਕ, ਪੂਰੇ ਲੁਧਿਆਣੇ 'ਚ ਟਰਾਈ ਮਾਰ ਲਿਓ, ਪੂਰੇ ਚੰਡੀਗੜ੍ਹ, ਦਿੱਲੀ, ਬੰਬੇ ਤੱਕ ਜਾਇਓ। ਜੋ ਵੈਰਾਈਟੀ ਅਸੀਂ ਦੇਤੀ ਤੱਗੜ ਸਾਹਿਬ, ਕਿਸੇ ਨੇ ਦੇਣੀ ਨਹੀਂ ਪੰਜਾਬ 'ਚ।
ਨੰਬਰ ਸਕਰੀਨ ਤੇ ਆ, ਕੋਈ ਤੁਸੀਂ ਜਾਣਕਾਰੀ ਲੈਣੀ ਆ ਆ ਜਾਓ। ਸੌ ਰੁਪਏ ਦਾ ਸੂਟ ਵਿਦ ਦੁਪੱਟਾ ਦੇ ਰਹੇ ਆ, ਸੌ ਰੁਪਏ ਦਾ ਰੈਡੀਮੇਡ ਪਲਾਜੋ ਸੂਟ ਦੇ ਰਹੇ ਆ ਤੇ ਪੱਚੀ ਰੁਪਏ ਦਾ ਦੁਪੱਟਾ ਦੇ ਰਹੇ ਆ। ਇੱਕ ਸੌ ਪਚਾਨਵੇਂ ਦਾ ਤੁਹਾਨੂੰ ਦੇ ਰਹੇ ਆ ਕਾਟਨ ਦਾ ਸੂਟ, ਢਾਈ ਸੌ ਰੁਪਏ 'ਚ ਦੇ ਰਹੇ ਆ ਨਹਿਰਾ ਕੱਟ ਸੂਟ। ਇੰਨੇ ਘੱਟ ਰੇਟ, ਇੰਨੀ ਵਧੀਆ ਵੈਰਾਈਟੀ ਤੁਹਾਨੂੰ ਕਿਤੋਂ ਨਹੀਂ ਮਿਲਣੀ। ਫੋਨ ਕਰ ਲਿਓ ਜੀ ਜੇ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਹੋਈ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫਾਇਦੇ ਹੋਣਗੇ।